ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਦਾਣਾ ਮੰਡੀ ਬੰਗਾ ਵਿਖੇ ਪੰਜਾਬ ਸਰਕਾਰ ਵੱਲੋਂ ਮੰਡੀਆਂ ਵਿੱਚ ਕਣਕ ਦੀ ਫਸਲ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ। ਇਸ ਦੌਰਾਨ ਉਹਨਾਂ ਨਾਲ ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਅਤੇ ਸੁਰਜੀਤ ਸਿੰਘ ਸਰਹਾਲ ਦੇ ਨਾਲ-ਨਾਲ ਬਲਵੀਰ ਕਰਨਾਣਾ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਆੜ੍ਹਤੀਆਂ ਅਤੇ ਕਿਸਾਨਾਂ ਨਾਲ ਗੱਲਬਾਤ ਕੀਤੀ। ਉੱਥੇ ਹੀ ਉਨ੍ਹਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਤੇ ਆੜ੍ਹਤੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਫਸਲ ਦੀ ਅਦਾਇਗੀ ਵੀ ਨਾਲੋਂ ਨਾਲ ਕੀਤੀ ਜਾਵੇਗੀ ਤੇ ਮੰਡੀਆਂ ਵਿੱਚ ਸਰਕਾਰ ਇੱਕ ਇੱਕ ਦਾਣਾ ਚੁੱਕੇਗੀ। ਬੰਗਾ ਤੋਂ ਨਵਰੰਗ ਚੈਨਲ ਲਈ ਮਨਵੀਰ ਗੁਣਾਚੌਰ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਦਾਣਾ ਮੰਡੀ ਬੰਗਾ 'ਚ ਆਇਆ। ਸੋ ਮੇਰੇ ਨਾਲ ਸਾਡੇ ਬੰਗਾ ਤੋਂ ਵਿਧਾਇਕ ਡਾਕਟਰ ਸੁੱਖੀ ਜੀ, ਡਿਪਟੀ ਕਮਿਸ਼ਨਰ ਆਪਣੇ ਅੰਕੁਰਜੀਤ ਜੀ ਔਰ ਤਮਾਮ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ, ਅਧਿਕਾਰੀ ਸਾਹਿਬਾਨ ਨੇ, ਉਹ ਵੀ ਸਾਰੇ ਇੱਥੇ ਆਏ ਆ। ਸੋ ਉਹਨਾਂ ਦੀ ਹਾਜ਼ਰੀ 'ਚ ਕਣਕ ਦੀ ਖਰੀਦ ਦਾ ਜਿਹੜਾ ਇੱਥੇ ਉਹ ਸ਼ੁਰੂਆਤ ਕਰਾਈ ਹੈ। ਸੋ ਲਗਾਤਾਰ ਡੇ ਬਾਈ ਡੇ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਹੈ, ਉਹ ਪੀਕ ਤੇ ਜਾ ਰਿਹਾ। ਸੋ ਪੰਜਾਬ ਦੇ ਅੰਦਰ ਇਸ ਵਾਰ ਬੜੀ ਬੰਪਰ ਫਸਲ ਹੋਣ ਦੀ ਸੰਭਾਵਨਾ ਹੈ ਔਰ ਖਾਸ ਕਰਕੇ ਜਿਹੜਾ ਦਾਣਾ ਕਣਕ ਦਾ, ਉਹ ਵੀ ਕਾਫੀ ਨਰੋਆ ਹੈ। ਸੋ 124 ਲੱਖ MT ਦਾ ਜਿਹੜਾ ਟਾਰਗੇਟ ਸਾਨੂੰ ਮਿਲਿਆ ਕੇਂਦਰੀ ਪੂਲ ਦੇ ਲਈ, ਮੈਨੂੰ ਲੱਗਦਾ ਵੀ ਅਸੀਂ ਉਹ ਸਹਿਜੇ ਪੂਰਾ ਕਰਾਂਗੇ ਔਰ ਉਹਦੇ ਲਈ ਜਿੰਨਾ ਵੀ ਕੋਈ ਮੈਕੈਨਿਜ਼ਮ ਹੈ, ਜਿੰਨਾ ਵੀ ਸਾਡਾ ਬੰਦੋਬਸਤ ਹੈ, ਉਹ ਪੂਰਾ ਮੰਡੀਆਂ ਦੇ ਵਿੱਚ ਤਿਆਰ ਬਰ ਤਿਆਰ ਬੈਠਾ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 4,16,000 MT ਮਤਲਬ ਵੀਟ ਆਈ ਹੈ। ਸੋ ਜਿਹਦੇ ਵਿੱਚੋਂ 3,26,000 ਅਸੀਂ ਖਰੀਦ ਚੁੱਕੇ ਹਾਂ ਔਰ 151 ਕਰੋੜ ਰੁਪਇਆ ਜਿਹੜਾ ਬਣਦਾ ਹੈ ਕਿਸਾਨਾਂ ਦੀ ਜਿਣਸ ਦਾ, ਉਹ ਉਹਨਾਂ ਦੇ ਖਾਤਿਆਂ 'ਚ ਵੀ ਪਾਇਆ ਜਾ ਚੁੱਕਿਆ। ਸੋ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਹੈ ਕਿ ਮੰਡੀ ਦੇ ਅੰਦਰ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਆਂ ਨੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਆੜ੍ਹਤੀ ਨੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਾ ਆਵੇ। ਸੋ ਉਹਦੇ ਲਈ ਸਾਰੇ ਪ੍ਰਬੰਧ ਕੀਤੇ ਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਵਿਧਾ ਮਨ 'ਚ ਨਾ ਹੋਵੇ। ਅਸੀਂ ਕੱਲਾ ਕੱਲਾ ਦਾਣਾ MSP ਦੇ ਉੱਤੇ 2425 ਰੁਪਏ ਜੋ ਤੈਅ ਕੀਤਾ ਗਿਆ, ਉਹ ਖਰੀਦਾਂਗੇ। ਔਰ ਮੈਨੂੰ ਇਹ ਵੀ ਚੰਗਾ ਲੱਗਿਆ ਕਿ ਇੱਥੇ ਮੰਡੀ ਦੇ ਅੰਦਰ ਜਿਹੜੇ ਮਾਰਕੀਟ ਕਮੇਟੀ ਵੱਲੋਂ, ਜਿਹੜੇ ਸਰਕਾਰ ਵੱਲੋਂ ਬੰਦੋਬਸਤ ਨੇ, ਚਾਹੇ ਉਹ ਪਾਣੀ ਦੇ ਪ੍ਰਬੰਧਾਂ ਦਾ ਸਵਾਲ ਹੈ, ਕੋਈ ਬਾਥਰੂਮਾਂ ਦਾ ਸਵਾਲ ਹੈ ਜਾਂ ਹੋਰ ਜਿਹੜੇ ਵੀ ਇਸ ਕਿਸਮ ਦੀਆਂ ਕੋਈ ਲੋੜਾਂ ਮੰਡੀ ਨਾਲ ਜੁੜੀਆਂ ਹੁੰਦੀਆਂ ਨੇ, ਉਹ ਆਲਮੋਸਟ ਮਤਲਬ ਪੂਰੀਆਂ ਨੇ। ਸੋ ਅੱਜ ਜਿਸ ਕਿਸਾਨ ਦੀ ਢੇਰੀ ਇੱਥੇ ਤੋਲੀ ਗਈ ਹੈ, ਉਸ ਢੇਰੀ ਦਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹਦੀ ਬਣਦੀ ਰਕਮ ਹੈ, ਉਹਦੇ ਖਾਤੇ 'ਚ ਪਾਈ ਜਾਊਗੀ।